ਹੈ ਲੰਬੇ ਸਮੇਂ ਤੋਂ ਕੌਮ ਬਹੁਤ ਵੱਡੀ ਦੁਗਧ ਚ ਫਸੀ ਹੋਈ ਹੈ ਲੰਬੇ ਸਮੇਂ ਤੋਂ ਅਸੀਂ ਸਾਰੇ ਮਨਾਤੇ ਵੱਡਾ ਪਹੁੰਚ ਲੈ ਕੇ ਚੱਲ ਰਹੇ ਹਾਂ ਕਿਉਂਕਿ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ ਔਰ ਪੰਥ ਦੀ ਇੱਕ ਅਦਾਇਨੀਤਕ ਪਾਰਟੀ ਹੈ ਲੇਕਿਨ ਧਾਰਮਿਕ ਤੌਰ ਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਅਤੇ ਸਮਾਜ ਦੀਆਂ ਉੱਚੀਆਂ ਸੁੱਚੀਆਂ ਕਦਰਾਂ-ਕੀਮਤਾਂ ਫੜਾਉਣ ਵਾਸਤੇ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਜਿਹੜਾ ਇਸ ਦਾ ਉਦੇਸ਼ ਹੈ ਪੰਥ ਦੇਸ਼ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਕੁਝ ਕਾਰਨਾ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਉਜ ਸਾਡੇ ਕੋ ਭੁੱਲਾ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ ਸਾਡੇ ਤੋਂ ਨਰਾਸ਼ ਹੋ ਗਏ ਸਾਡੇ ਤੋਂ ਨਰਾਸ਼ ਹੋ ਗਏ ਔਰ ਸਰ ਤੋਂ ਦੂਰੀ ਬਣਾ ਲਈ ਸਾਡੇ ਮਨਾਂ ਤੇ ਬੋਝ ਹੈ ਅਸੀਂ ਬੜੀ ਬਾਰੀ ਕਹਿ ਕੇ ਸਾਰਿਆਂ ਨੂੰ ਕਿ ਕੌਮ ਚੰਦ ਹੀ ਹੈ ਕਿ ਸ਼੍ਰੀ ਆਕਾਦਰ ਸਾਹਿਬ ਤੇ ਜਾ ਕੇ ਮਾਫੀ ਮੰਗੀਏ ਕਿਉਂਕਿ ਪਾਈ ਦੇ ਵਿੱਚ ਜਦੋਂ ਅਸੀਂ ਇੱਕ ਝੁੰਡਾ ਕਮੇਟੀ ਬਣਾਈ ਸੀ ਉਹ ਰਿਪੋਰਟ ਸਾਰੇ ਪੰਜਾਬ ਦੇ ਲੋਕਾਂ ਦੀ ਸੀ ਉਹਦੇ ਚ ਸਾਫ਼ ਲਿਖਿਆ ਗਿਆ ਸੀਗਾ ਕਿ ਸ਼੍ਰੀ ਆਕਾਦਰ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੇਗਾ ਅਸੀਂ بار بار ਕਿਹਾ بار بار ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਸੀ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਕਿਉਂ ਨਹੀਂ ਅਸੀਂ ਆਪਣੇ ਤੱਕ ਤੇ ਜਾ ਕੇ ਮਾਫੀ ਮੰਗਦੇ ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਕੋਲ ਆਈ ਮਾਫੀ ਮੰਗਣ ਆਏ ਆ ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ ਉਹ ਅਸੀਂ ਸਿੰਘ ਸਾਹਿਬ ਨੇ ਸਾਡੇ ਕੋਲ ਲੈ ਲਈ ਹੈ ਸਵੀਕਾਰ ਕਰਕੇ ਰੱਖ ਲਈਏ ਕਹਿੰਦੇ ਵੀ ਅਸੀਂ ਮੈਂ ਪੜ ਕੇ ਇਹ ਤੁਹਾਨੂੰ ਅਸੀਂ ਦੱਸ ਦਿਆਂਗੇ ਅਸਕੇ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਉੱਤਰ ਜਾਵੇ ਦੇਖੋ ਇਹ ਬਾਰ ਬਾਰ ਨਾ ਕਹਿ ਕਰੋ ਕਿ ਡੇਰ ਹੋ ਗਈ ਅਸੀਂ ਵੀ ਸਮਝਦੇ ਆਂ ਡੇਰ ਹੋਈ ਲੇਕਿਨ ਸਾਨੂੰ ਡਿਸਪਲਿਨ ਚ ਰਹਿ ਕੇ ਪਾਰਟੀ ਕਰਨੀ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁਝ ਸੁਧਾਰ ਕਰਨ ਦੀ ਅਸੀਂ ਬਾਰ ਬਾਰ ਕਹਿੰਦੇ ਰਹੇ ਆਂ ਲੇਕਿਨ ਜੋ ਨਹੀਂ ਮੰਨੇ ਹਾਰ ਕੇ ਫਿਰ ਅਸੀਂ ਆਏ ਹਾਂ ਕਮ ਸੋ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈਏ ਕਿਉਂਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ ਸੋ ਇਸ ਕਰਕੇ ਅਸੀਂ ਆਏ ਹਾਂ ਤੇ ਗੁਰੂ ਕਿਰਪਾ ਕਰੇਗਾ ਗੁਰੂ ਬਖਸ਼ਿਸ਼ ਕਰੇਗਾ ਕਿ ਸਾਡਾ ਜਿਹੜਾ ਬੋਝ ਉਤਰੇਗਾ ਉਹਨਾਂ ਅੰਦਰ ਸਭ ਕੋ ਅਪੋਲ ਗੁਰੂ ਕਰਤਾ ਜੇ ਉਹਨਾਂ ਨੇ ਕਿਹੜੀਆਂ ਗਲਤੀਆਂ ਨੇ ਜਿਹੜਾ ਇੱਕ ਤੜਾ ਤੁਹਾਨੂੰ ਹੁਣੇ ਆ ਚਲੀ ਦੀ ਚਿੱਠੀ ਇੱਕ ਤੜਾ ਆ ਚੁੱਕਾ ਦੂਜਾ ਤੜਾ ਜਿਹੜਾ ਮੇਨ ਜਿਹੜਾ ਤੜਾ ਬਾਤ ਸਾਡਾ ਕੋਈ ਸਾਡਾ ਕੋਈ ਤੜਾ ਨਹੀਂ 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 ਸਾਡਾ ਕ ਅਰ ਸ਼ੋਮਨੀ ਕਾਲਦਾ ਦੇ ਸਾਰੇ ਲੀਡਰ ਸੀ ਸਾਰੇ ਆਵਾਜ਼ ਸ਼ੋਮਨੀ ਕਾਲਦਾ ਦੀ ਕਰਦੇ ਆਂ ਸ਼ੋਮਨੀ ਕਾਲਦਾ ਦੇ ਸੁਧਾਰ ਵਾਸਤੇ ਸੀ ਚੱਲੇ ਆਂ ਉਹ ਲਹਿਰ ਚਲਾਉਣ ਜਾ ਰਹੇ ਆਂ ਤਾਂ ਜੋ ਲੋਕਾਂ ਦੀ ਆਵਾਜ਼ ਬਣ ਕੇ ਸੀ ਆਪਣੀਆਂ ਜਿਹੜੀਆਂ ਗਲਤੀਆਂ ਉਹ ਭੁਲਾਨੀ ਮੰਗ ਚੁਕੀ ਸੀ ਵੀਰ ਸਿੰਘ ਪਾਵਨ ਨੇ ਕੋਈ ਮਾफी ਮੰਗ ਚੁੱਕੇ ਸੀ ਜੀ ਜੇਤੀ ਜਾਊਗੀ ਤਾਂ ਮੈਂ ਸਾਰਾ ਮੈਂ ਮਜੀਦ ਜ਼ੀਰ ਕੋ ਰੋਣੀ 15 10 ਹੁਣੀ ਯਾਰ ਕਰ ਲਓ ਸਰਬੱਤ ਖਾਲਸਾ ਜੀ ਦੀ ਆਵਾਜ਼ ਹੈ ਜੀ ਸਰਬੱਤ ਖਾਲਸਾ ਜੀ ਨੂੰ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ Subscribe to One India channel and never miss an update.